ਦੋਸਤੋ, ਅੱਜ ਦੀ ਜਨਰੇਸ਼ਨ ਜਿਹੜੀ ਆ ਉਹਨਾਂ ਨੂੰ ਸਿਰਫ ਡਰੈਗਨ ਫਰੂਟ ਜਾਂ ਸਟ੍ਰਾਬੇਰੀਆਂ ਦਾ ਹੀ ਪਤਾ ਹੈ, ਪਰ ਅੱਜ ਅਸੀਂ ਉਸ ਵਿਰਾਸਤੀ ਫਲ ਦੀ ਗੱਲ ਕਰਾਂਗੇ। ਜਿਵੇਂ ਤੁਸੀਂ ਤੂਤ ਦੀਆਂ ਤੂਤੀਆਂ ਵੇਖੀਆਂ, ਬੋਹੜ ਦੀਆਂ ਗੋਲਾਂ ਵੇਖੀਆਂ, ਇਹ ਵਣ ਦੀਆਂ ਪੀਲਾਂ ਹੁੰਦੀਆਂ ਸੀ। ਉਹ ਬਜ਼ੁਰਗ ਕਹਿ ਰਹੇ ਨੇ ਕਿ ਅਸੀਂ ਉੱਨੀ ਸੌ ਤਿਰਾਸੀ ਦੇ ਨੇੜੇ ਤੇੜੇ ਇਹ ਫਲ ਜਿਹੜਾ ਹੈ ਖਾਂਦੇ ਹੁੰਦੇ ਸੀ, ਪਰ ਉਸ ਤੋਂ ਬਾਅਦ ਇਹ ਵੇਖਣ ਨੂੰ ਵੀ ਨਹੀਂ ਮਿਲਿਆ।
ਮਾਹੌਲ ਬੜਾ ਵਧੀਆ ਹੁੰਦਾ ਸੀ। ਸਾਢੇ ਸੱਤ ਵਜੇ ਇੱਥੇ ਆ ਕੇ ਵਣਾਂ ਤੇ ਚੜ੍ਹ ਜਾਂਦੇ ਸੀ। ਚੜ੍ਹ ਕੇ ਪੀਲਾਂ ਤੋੜਦੇ ਸੀ। ਸੰਡੋਰੀਏ ਹੁੰਦੇ ਸੀ ਤੂੜੀਆਂ ਦੇ, ਕਣਕ ਦੇ ਬਣਾਏ, ਪੰਜ ਪੰਜ ਚਾਰ ਚਾਰ ਕਿਲੋ ਦੇ, ਉਹ ਭਰ ਲੈਂਦੇ ਸੀ। ਦਸ ਵਜੇ ਨੂੰ, ਦਸ ਗਿਆਰਾਂ ਵਜੇ ਨੂੰ ਘਰੇ ਵਗ ਜਾਂਦੇ। ਜ਼ਿਆਦਾ ਖਾ ਜਾਂਦੇ, ਜ- ਇਹ ਬੁੱਲੇ ਪੱਟ ਜਾਂਦੇ ਸੀ। ਸ਼ਾਮ ਨੂੰ ਉਹ ਠੀਕ ਹੋ ਜਾਂਦੇ ਆਪੇ ਆਪ।
ਉਦੋਂ ਜ ਸਮਾਂ ਬੜਾ ਚੰਗਾ ਸੀ। ਹੁਣ ਛੁੱਟੀਆਂ ਹੋ ਗਈ, ਸਕੂਲ ਚੋਂ ਨਿਕਲ ਗਏ, ਪੀਲਾਂ ਖਾਣ ਵਾਸਤੇ ਖੇਡਦੇ। ਪਹਿਲੀ ਗੱਲ ਤਾਂ ਕੁਰਕੁਰੇ ਹੋਇਆ, ਗੋਲ ਗੱਪੇ ਹੋਏ, ਇਹਨਾਂ ਤੋਂ ਕੀ ਬੰਦੇ ਦਾ ਸਰੀਰ ਥੋੜ੍ਹਾ ਚੱਲਦਾ। ਘਿਓ ਦੁੱਧ ਖਾਈਏ ਤਾਂ ਹੀ ਚੱਲੇਗਾ। ਉਹ ਸਮਾਂ ਉਹ ਉਹ ਸਮਾਂ ਤਾਂ ਉਹੀ ਸੀ, ਹੁਣ ਵਾਲਾ ਤਾਂ ਕਿਹੜਾ ਸਮਾਂ ਹੈ।
ਖਾਣੇ, ਮੂੰਹ ਪੱਕ ਜਾਣੇ, ਪੇਟ ਸਾਫ਼ ਹੋ ਜਾਣਾ, ਇਹ ਕੁਦਰਤੀ ਦਵਾਈਆਂ ਨੇ, ਆਪਣੇ ਘਰ ਦੀਆਂ ਦਵਾਈਆਂ ਨੇ। ਪਹਿਲਾਂ ਲੋਕਾਂ ਨੂੰ ਬਿਮਾਰੀਆਂ ਨਹੀਂ ਸੀ। ਕਿਉਂ ਨਹੀਂ ਸੀ? ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਪੀਲਾਂ ਸੀ, ਬੇਰ ਸੀ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਸੀ, ਘਰੇਲੂ ਚੀਜ਼ਾਂ ਖਾਂਦੇ ਸੀ, ਬਿਮਾਰੀਆਂ ਵੀ ਨਹੀਂ ਹੈਗੀਆਂ ਸੀ। ਹੁਣ ਓਨੀਆਂ ਜ਼ਿਆਦੀਆਂ ਬਿਮਾਰੀਆਂ ਹੋ ਗਈਆਂ ਨੇ, ਓਨੇ ਆਪਣੇ ਵਿਰਾਸਤੀ ਦਰਖਤ ਖਤਮ ਹੋ ਗਏ ਨੇ।
ਕਹੀਏ ਕਿ ਲੋਕ ਮਰ ਗਏ ਅਸਲੋਂ ਹੀ, ਚਾਹ ਪੀ ਕੇ, ਨਸ਼ੇ ਪੀ ਕੇ, ਚਿੱਟਾ ਪੀ ਕੇ ਲੋਕ ਥੱਕ ਗਏ। ਇਹ ਫੋਨ ਹੈ ਨਾ ਜਿਹੜਾ, ਇਹ ਇਹ ਲੋਕਾਂ ਨੂੰ ਪੱਟ ਗਏ। ਹੂੰ ਕੀ ਲ- ਆਪੀ ਕੁੜੀ ਦੇ ਮੁੰਡੇ ਨਾਲ ਵਿਆਹ ਕਰ ਲਿਆ, ਆਪੀ ਜਾਂਦੀ ਰਹੀ ਹੈ। ਉਹਨਾਂ ਹੋਣਾ ਕੀ, ਉਹ ਧਿਆਨ ਹੀ ਉਹਨਾਂ ਉਧਰ ਰਹਿੰਦਾ ਲੋਕਾਂ ਦਾ। ਖਤਮ ਹੋ ਗਿਆ ਮਾਮਲਾ ਹੁਣ।
ਮੁਰਗਾ ਬੱਕਰਾ ਲੋਕ ਖਾਂਦੇ ਹੁੰਦੇ ਸੀ, ਘਰੇ ਰੱਖਦੇ ਹੁੰਦੇ ਸੀ, ਉਹ ਖਾਂਦੇ। ਅੱਜ ਕੱਲ੍ਹ ਤਾਂ ਉਹ ਵੀ ਇੰਨਾ ਮਸਾਲਾ, ਅਜੀਨੋਮੋਟੋ ਜਿਹੜੇ ਵਰਲਡ ਦੇ ਵਿੱਚ ਬੈਨ ਨੇ, ਉਹ ਇਕੱਲਾ ਇੰਡੀਆ 'ਚ ਚੱਲਦਾ। ਇੱਕ ਟੇਸਟ ਵਾਸਤੇ ਅਜੀਨੋਮੋਟੋ ਖਾਧੀ ਜਾਂਦੇ ਨੇ, ਪੇਟ ਦੀਆਂ ਬਿਮਾਰੀਆਂ ਹੋਈ ਜਾਂਦੀਆਂ ਨੇ। ਜਿੱਥੇ ਵਰਲਡ ਦੇ ਵਿੱਚ ਬੈਨ ਨੇ, ਆਪਣੇ ਵੀ ਬੈਨ ਕਰਨੀਆਂ ਚਾਹੀਦੀਆਂ ਨੇ।
ਦੋਸਤੋ, ਅੱਜ ਦੀ ਜਨਰੇਸ਼ਨ ਜਿਹੜੀ ਆ ਉਹਨਾਂ ਨੂੰ ਸਿਰਫ ਡਰੈਗਨ ਫਰੂਟ ਜਾਂ ਸਟ੍ਰਾਬੇਰੀਆਂ ਦਾ ਹੀ ਪਤਾ ਹੈ, ਪਰ ਅੱਜ ਅਸੀਂ ਉਸ ਵਿਰਾਸਤੀ ਫਰੂਟ ਦੀ ਗੱਲ ਕਰਾਂਗੇ, ਉਸ ਫਲ ਦੀ ਗੱਲ ਕਰਾਂਗੇ। ਚਾਲੀ ਪੰਤਾਲੀ ਸਾਲ ਪਹਿਲਾਂ ਜਿਹੜਾ ਫਲ ਇਸ ਦਰਖਤ ਤੇ ਲੱਗਦਾ ਹੁੰਦਾ ਸੀ, ਉਹ ਇੱਕ ਵਾਰੀ ਹਟ ਗਿਆ ਸੀ, ਅੱਜ ਦੁਬਾਰਾ ਵੇਖਣ ਨੂੰ ਮਿਲਿਆ। ਪਹਿਲਾਂ ਅਸੀਂ ਰੁੱਖ ਵਿਖਾਵਾਂਗੇ। ਇਹ ਜਿਹੜਾ ਰੁੱਖ ਜਿਹਨੂੰ ਅਸੀਂ ਵਣ ਕਹਿੰਦੇ ਆ, ਖੁਸ਼ਕ ਇਲਾਕਿਆਂ ਦੇ ਵਿੱਚ ਹੋਣ ਵਾਲਾ ਦਰਖਤ ਸੀ। ਤਕਰੀਬਨ ਇਹ ਪੰਜ ਸੌ ਸਾਲ ਪੁਰਾਣਾ ਦਰਖਤ ਹੈ, ਜਿਹਦੇ ਉੱਪਰ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਐਵੇਂ ਦਾ ਇੱਕ ਫਲ ਲੱਗਦਾ ਸੀ। ਆਹ ਫਲ, ਇਹ ਫਲ ਦਾ ਨਾਂ ਸੀ ਪੀਲਾਂ। ਜਿਵੇਂ ਤੁਸੀਂ ਤੂਤ ਦੀਆਂ ਤੂਤੀਆਂ ਵੇਖੀਆਂ, ਬੋਹੜ ਦੀਆਂ ਗੋਲਾਂ ਵੇਖੀਆਂ, ਇਹ ਵਣ ਦੀਆਂ ਪੀਲਾਂ ਹੁੰਦੀਆਂ ਸੀ। ਇਹ ਪੀਲਾਂ ਤਕਰੀਬਨ ਚਾਲੀ ਪੰਤਾਲੀ ਸਾਲ ਪਹਿਲਾਂ ਜਿਹੜੀਆਂ ਆ ਇਹ ਲੱਗਦੀਆਂ ਹੁੰਦੀਆਂ ਸੀ। ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਕੋਈ ਕੁਦਰਤ ਦਾ ਭਾਣਾ ਵਾਪਰਿਆ ਤੇ ਇਹ ਲੱਗਣੋਂ ਹਟ ਗਈਆਂ। ਅੱਜ ਚਾਲੀ ਪੰਤਾਲੀ ਸਾਲ ਬਾਅਦ ਜਿਹੜਾ ਹੈ ਉਹ ਦੁਬਾਰਾ ਲੱਗੀਆਂ। ਇੱਥੇ ਖੜੇ ਬਜ਼ੁਰਗ ਕਹਿ ਰਹੇ ਨੇ ਕਿ ਅਸੀਂ ਉੱਨੀ ਸੌ ਤਿਰਾਸੀ ਦੇ ਨੇੜੇ ਤੇੜੇ ਇਹ ਫਲ ਜਿਹੜਾ ਹੈ ਖਾਂਦੇ ਹੁੰਦੇ ਸੀ, ਪਰ ਉਸ ਤੋਂ ਬਾਅਦ ਇਹ ਵੇਖਣ ਨੂੰ ਵੀ ਨਹੀਂ ਮਿਲਿਆ। ਪਹਿਲਾਂ ਆਪਾਂ ਗੱਲਬਾਤ ਕਰਾਂਗੇ।
ਫ- ਫਲ ਨੂੰ ਬਿਆਸੀ ਤਿਰਾਸੀ 'ਚ ਹੋਇਆ ਸੀਗਾ, ਮੋੜ ਤੇ ਨਹੀਂ ਲੱਗਿਆ ਇਹ।
ਹੂੰ ਫੇਰ ਨਹੀਂ ਲੱਗਿਆ?
ਹਾਂ, ਵੇਖਿਆ ਹੀ ਨਹੀਂ।
ਤੇ ਉਦੋਂ ਕਿਵੇਂ ਦਾ ਮਾਹੌਲ ਸੀ, ਸਾਨੂੰ ਇੱਕ ਵਾਰੀ ਦੱਸੋ।
ਮਾਹੌਲ ਬੜਾ ਵਧੀਆ ਸੀਗਾ।
ਹੂੰ
ਸਾਰੇ ਜਿਹੜੇ ਮੁ- ਮੁੰਡੇ ਕੁੜੀਆਂ ਇਕੱਠੇ ਹੀ ਖਾਂਦੇ ਸੀਗੇ, ਇਕੱਠੇ ਹੀ। ਉਹ ਬਣ ਤੇ ਚੜ ਗਿਆ, ਉਹਦੇ ਉਹ ਉਹਦੇ ਚੜ ਗਿਆ, ਖਾ ਦੇ ਤੇ ਦਸ ਵਜੇ ਤੋਂ ਸਾਢੇ ਦਸ ਨੂੰ ਘਰੇ ਜਾਂਦੇ ਰਹਿੰਦੇ ਆ। ਬੜਾ ਵਧੀਆ ਮਾਹੌਲ ਸੀਗਾ।
ਹੂੰ ਹੂੰ ਤੇ ਇਹ ਅਹ, ਜਿਹੜੀਆਂ ਕਿੰਨੀਆਂ ਕਪੀਲਾਂ ਹੁੰਦੀਆਂ ਸੀ, ਜਿਵੇਂ ਆਹ ਦੋ ਚਾਰ ਰੁੱਖਾਂ ਨੂੰ ਇਸ ਵਾਰੀ ਲੱਗੀਆਂ?
ਹੂੰ ਇਹ ਤਾਂ ਬਹੁਤ ਹੁੰਦੀਆਂ ਸੀ, ਪੁੱਛੋ ਨਾ, ਸੀ ਲੱਦੀਆਂ ਹੁੰਦੀਆਂ ਸੀਗੀਆਂ।
ਹੂੰ
ਕੋਈ ਪੀਲੀ, ਕੋਈ ਕਾਲੀ, ਕੋਈ ਧੋਲੀ, ਇਹ ਤਾਂ ਲੱਦੀਆਂ ਹੁੰਦੀਆਂ ਸੀ ਸਾਰੀਆਂ ਹੀ, ਸਾਰੇ ਦਰਖਤ ਲੱਦੇ ਹੁੰਦੇ ਸੀਗੇ।
ਹੂੰ ਹੂੰ
ਮੈਂ ਉਹਦੇ ਖਾਵਾਂਗਾ ਮਿੱਠੀਆਂ, ਮੈਂ ਦੂਜਾ ਕਹਿੰਦਾ ਮੈਂ ਉਹਦੀਆਂ ਖਾਵਾਂਗਾ ਮਿੱਠੀਆਂ, ਉਹ ਚੜੇ ਰਹਿੰਦੇ ਉੱਤੇ।
ਹੂੰ ਹੂੰ ਅੱਜ ਇਹ ਜਿਹੜੀਆਂ ਪੀਲਾਂ ਦੁਬਾਰੇ ਲੱਗੀਆਂ ਹੈ, ਤੁਹਾਨੂੰ ਉਹ ਪੁਰਾਣੇ ਵੇਲੇ ਯਾਦ ਤਾਂ ਕਰਾ ਦਿੰਦੀਆਂ?
ਬਹੁਤ ਹੁੰਦੀ। ਹਾਂ, ਯਾਦ ਕਰਾ ਦਿੰਦੀ ਹੈ।
ਹੂੰ
ਪੁਰਾਣੇ ਵੇਲੇ ਸਾਰੇ ਜਵਾਕ ਹੁੰਦੇ ਸੀਗੇ, ਬ- ਇਹ ਛੱਪੜ ਭਰਿਆ ਸੀ ਪਾਣੀ ਦਾ, ਕੋਈ ਛੱਪੜ 'ਚ ਨਹਾਉਂਦਾ ਸੀਗਾ, ਕੋਈ ਪੀਲਾਂ ਖਾਂਦੇ ਸੀਗੇ। ਹੈਂ, ਇਹ ਪੰਜ ਦਾ ਸਕੂਲ ਹੁੰਦਾ ਸੀ, ਸਕੂਲ ਤੋਂ ਪੜ੍ਹਦੇ ਪੜ੍ਹਦੇ ਭੱਜ ਜਾਂਦੇ ਇੱਧਰ, ਇੱਥੇ ਲਵੇ ਇਸੇ ਹੀ ਸਕੂਲ ਸੀਗਾ। ਹੂੰ ਵੇਲਾ ਬੜਾ ਚੰਗਾ ਸੀਗਾ।
ਨਹੀਂ, ਜਿਵੇਂ ਹਰੇਕ ਕੋਈ ਵੀ ਜਿਹੜਾ ਵਿਰਾਸਤੀ ਫਰੂਟ ਆ, ਫਰੂਟ ਦਾ ਕੋਈ ਨਾ ਕੋਈ ਫਾਇਦਾ ਹੁੰਦਾ, ਇਹਦਾ ਕੋਈ ਫਾਇਦਾ ਵੀ ਹੁੰਦਾ ਸੀ?
ਇਹਦਾ ਬੜਾ ਫਾਇਦਾ ਸੀਗਾ, ਹਾਜ਼ਮੇ ਨੂੰ ਬੜੀ ਚੰਗੀ ਹੈ। ਹੈਂ, ਖਾ ਲਈ ਚਾਰ ਮੁੱਠਾਂ ਤੇ ਹਾਜ਼ਮਾ ਹੋ ਗਿਆ, ਤੇ ਉਨੀ ਰੋਟੀ ਖਾ ਜਾਂਦੇ ਸੀਗੇ। ਹੈਂ, ਬੜਾ ਚੰਗਾ ਹਾਜ਼ਮਾ ਸੀ ਇਹਦਾ। ਹੂੰ ਇਹ ਬੀਜ ਖਾ ਜਾਂਦੇ ਨਾ, ਫਿਰ ਮੂੰਹ ਉੱਪਰ ਜਾਂਦਾ ਸੀਗਾ, ਬੀਜ ਬਾਹਰ ਛੱਡ ਦਿੰਦੇ।
ਹੂੰ ਹੂੰ
ਹਾਂ, ਪੀਲਾਂ ਖਾ ਜਾਂਦੇ ਫਿਰ।
ਤੇ ਜੇ ਅ, ਮੂੰਹ ਦੇ ਵਿੱਚ ਛਾਲੇ ਹੋ ਜਾਂਦੇ, ਫਿਰ ਉਹਦਾ ਵੀ ਕੋਈ ਹੱਲ ਸੀ?
ਕੋਈ ਲੱਸੀ ਰੋਟੀ ਖਾਂਦੇ, ਆਪ ਹੀ ਠੀਕ ਹੋ ਜਾਂਦਾ। ਮਿਰਚਾਂ ਨਹੀਂ ਖਾਂਦੇ ਸੀਗੇ, ਲੱਸੀ ਪੀਂਦੇ ਵਾਧੂ, ਆਪ ਹੀ ਠੀਕ ਹੋ ਜਾਂਦੇ।
ਅੱਛਾ, ਜਿਹੜੇ ਰੁੱਖ ਆ, ਰੁੱਖ ਦੀ ਗੱਲ ਕਰੀਏ, ਕਿੰਨੇ ਕੁ ਪੁਰਾਣੇ ਲੱਗਦੇ ਆ?
ਇਹਦਾ ਜੀ ਕੋਈ ਅੰਦਾਜ਼ਾ ਨਹੀਂ, ਪੁਰਾਣੇ ਦਾ ਤਿੰਨ ਸੌ ਸਾਲ ਦਾ ਸਾਡਾ ਪਿੰਡ ਬਸੇ ਹੋ ਗਏ।
ਹੂੰ
ਉਦੋਂ ਬੁੱਢਿਆਂ ਦੇ ਵਿੱਚ ਦਾ ਇਹ ਇਹ ਵੇਖੀਆਂ ਸੀਆਂ। ਇਹਦਾ ਪੰਜ ਸੌ ਦੇ ਉੱਤੇ ਹੈਗਾ।
ਪੰਜ ਸੌ ਸਾਲ ਦੇ ਨੇੜੇ ਤੇੜੇ ਆ।
ਹਾਂ, ਉੱਤੇ।
ਅੱਛਾ, ਇੱਥੇ ਹੋਰ ਕਿਹੜੇ ਕਿਹੜੇ ਰੁੱਖ ਜਿਹੜੇ ਤੁਹਾਨੂੰ ਯਾਦ ਆ ਵੀ ਹੋਰ ਕਿਹੜੇ ਕਿਹੜੇ ਰੁੱਖ ਹੁੰਦੇ ਸੀ ਇੱਥੇ?
ਇੱਥੇ ਦੋ ਹੀ ਹੁੰਦੀ, ਜਾਂ ਕੇਰ ਤਾਂ ਜਾਂ ਬਣ।
ਹੂੰ ਕਰੀਰ ਜਿਹੜੇ ਡੇਲੇ ਲੱਗਦੇ ਆ।
ਹਾਂ, ਅੱਡੇ ਦੇ ਲੱਗਦੇ ਜਿਹੜੇ, ਉਹੀ ਸੀ ਇੱਥੇ ਦਾ।
ਹੂੰ
ਹੋਰ ਜਾਂ ਹੀਂਸ ਹੁੰਦੇ ਸੀਗੇ, ਉਹਨਾਂ ਕੋਈ ਲੱਗਦਾ ਨਹੀਂ, ਉੱਪਰ ਦੇ ਪਾਸੇ ਹੀਂਸ ਬੜੇ ਸੀਗੇ। ਹੂੰ
ਇਹ ਵੇਖਣ ਨੂੰ ਆਪਾਂ ਅੱਜ ਦੇਖਦੇ ਆ, ਅੱਜ ਦਾ ਮਾਹੌਲ ਐਵੇਂ ਦਾ ਹੈ, ਨਾ ਕੋਈ ਪੁਰਾਣੇ ਰੁੱਖਾਂ ਤੇ ਕੋਈ ਫ- ਫਲ ਲੱਗਦਾ ਹੈ। ਜੇ ਲੱਗਦਾ ਵੀ ਆ ਤਾਂ ਉਹ ਮੈਨੂੰ ਲੱਗਦਾ ਪੰਜ ਸੱਤ ਦਿਨ ਹੀ ਰਹਿਣ ਦਿੰਦੇ ਆ, ਕੱਚੇ ਹੀ ਖਾ ਦਿੰਦੇ ਆ।
ਹਾਂ, ਖਾ ਜਾਂਦੇ ਆ।
ਲੋਕ ਐਵੇਂ ਦੇ ਹੋ ਗਏ, ਆਪਦੇ ਘਰ ਸਬਜ਼ੀ ਤੱਕ ਵੀ ਨਹੀਂ ਬੀਜਦੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਹੁਣ ਕਹੀਏ ਕਿ ਲੋਕ ਮਰ ਗਏ ਅਸਲੋਂ ਹੀ, ਚਾਹ ਪੀ ਕੇ, ਨਸ਼ੇ ਪੀ ਕੇ, ਚਿੱਟਾ ਪੀ ਕੇ ਲੋਕ ਥੱਕ ਗਏ।
ਹੂੰ
ਹੁਣ ਮੈਂ ਸੱਤਰ ਸਾਲ ਦਾ ਨਾ, ਪੰਪ ਦੇ ਕੋਲ ਮੇਰੀ ਪੰਜ ਕਿੱਲੇ ਪੈਲੀ ਪੈਂਦੀ ਹੈ, ਹੋਰ ਪਾਸੇ ਹੈ। ਮੈਂ ਉੱਥੇ ਕੱਦੂ, ਭਿੰਡੀ ਸਾਰੀ ਬੀਜ ਰੱਖੀ ਆ, ਉਹਨੇ ਟਿੰਡੀਆਂ ਬੀਜ ਰੱਖੀ ਆ, ਉਹ ਬੈਠਾ। ਪਰ ਲੋਕਾਂ ਦਾ ਹੁੰਦਾ ਨਹੀਂ ਕੁਝ, ਮਰੇ ਪਏ ਆ।
ਹੂੰ ਕਰਕੇ ਨਹੀਂ ਰਾਜੀ ਕਹਿ ਸਕਦੇ ਹਾਂ।
ਹੈਂ, ਕਰਕੇ ਨਹੀਂ ਰਾਜੀ। ਇੱਕ ਜਿਹੜੇ ਫੋਨ ਹਨ ਜਿਹੜੇ ਇਹ ਇਹ ਲੋਕਾਂ ਨੂੰ ਪੱਟ ਗਏ।
ਹੂੰ
ਹੂੰ ਕੀ ਆਪੀ ਕੁੜੀ ਦੇ ਮੁੰਡੇ ਨਾਲ ਵਿਆਹ ਕਰਾ ਲਿਆ, ਆਪੀ ਜਾਂਦੀ ਰਹੀ। ਹੈਂ, ਉਹਨਾਂ ਹੋਣਾ ਕੀ, ਉਹ ਧਿਆਨ ਹੀ ਉਹਨਾਂ ਉੱਧਰ ਰਹਿੰਦਾ ਲੋਕਾਂ ਦਾ, ਖਤਮ ਹੋ ਗਿਆ ਮਾਮਲਾ ਹੁਣ। ਹੈਂ, ਸਾਡੇ ਵਰਗੇ ਬੁੱਢਿਆਂ ਉਹਨਾਂ ਨੂੰ ਗੁੱਸਾ ਆਈ ਜਾਂਦਾ ਹੈ ਤਾਂ ਜੇਲ੍ਹ ਨਹੀਂ ਕੱਟਦੀ। ਹੂੰ ਪਹਿਲਾਂ ਮਾਰ ਮੂਰ ਦੇ ਡਾਂਗਾਂ ਨਾਲ ਪੈਂਚਾਂ ਤੋਂ, ਹੁਣ ਕੁਝ ਨਹੀਂ ਹੁੰਦਾ।
ਹੂੰ ਜੇ ਪੁਰਾਣਾ ਵੇਲਾ ਦੁਬਾਰੇ ਫਿਰ ਮੁੜ ਆਵੇ ਕਿਵੇਂ?
ਹਾਂ, ਫੇਰ ਤਾਂ ਮੁੜਾ ਚੰਗਾ, ਮੁੜਦਾ ਨਹੀਂ ਹੁਣ।
ਹੂੰ
ਹੈਂ, ਪਹਿਲਾਂ ਇੱਕ ਆਉਂਦਾ, ਇੱਕ ਬੰਦਾ ਬੋਲ ਪਿਆ, ਉਹਦੇ ਪੰਜਾਹ ਮਗ- ਬੰਦੇ ਮਗਰ ਬੋਲ ਜਾਂਦੇ। ਹੁਣ ਇੱਕ ਬੋਲ ਜਾਓ, ਬਾਕੀ ਘਰੇ ਜਾਂਦੇ ਰਹਿੰਦੇ ਆ।
ਅੰਕਲ, ਕਿਵੇਂ ਦਾ ਉਦੋਂ ਮਾਹੌਲ ਹੁੰਦਾ ਸੀ, ਕੀ ਅੱਜ ਯਾਦ ਆ ਰਿਹਾ ਤੁਹਾਨੂੰ?
ਮਾਹੌਲ ਬੜਾ ਵਧੀਆ ਹੁੰਦਾ ਸੀ। ਅੱਠ ਵਜੇ, ਸਾਢੇ ਸੱਤ ਵਜੇ ਇੱਥੇ ਆ ਕੇ ਵਣਾਂ 'ਤੇ ਚੜ੍ਹ ਜਾਂਦੇ ਸੀ। ਚੜ੍ਹ ਕੇ ਪੀਲਾਂ ਤੋੜਦੇ ਸੀ, ਸੰਡੋਰੀ ਹੁੰਦੇ ਸੀ ਤੂੜੀਆਂ ਦੇ, ਕਣਕ ਦੇ ਬਣਾਏ ਪੰਜ ਪੰਜ ਚਾਰ ਚਾਰ ਕਿੱਲੋ ਦੇ, ਉਹ ਭਰ ਲੈਂਦੇ ਸੀ। ਦਸ ਵਜੇ ਨੂੰ ਮੁੰਡੇ ਕੁੜੀਆਂ ਸਾਰੇ ਆਪ ਆਪਦੇ ਬਣ ਤੇ ਚੜ੍ਹੇ, ਲੀਲੀਆਂ, ਲਾਲ, ਸਫੇਦ, ਕਾਲੀ ਕਾਲੀ, ਪੀਲੀ, ਸੱਤਰ ਭਾਂਤ ਦੀਆਂ ਪੀਲਾਂ ਹੁੰਦੀਆਂ ਸੀ।
ਇਹ ਜੀਆਂ ਪੀਲਾਂ ਹੁੰਦੀਆਂ ਸੀ ਇਹ।
ਉਹ ਤੋੜ ਕੇ ਤੇ ਅਸੀਂ ਸ਼ਾ ਦਸ ਗਿਆਰਾਂ ਵਜੇ ਨੂੰ ਘਰੇ ਵਗ ਜਾਂਦੇ।
ਹੂੰ
ਜ਼ਿਆਦਾ ਖਾ ਜਾਂਦੇ, ਜ- ਇਹ ਬੁੱਲੇ ਪੱਟ ਜਾਂਦੇ ਸੀ।
ਹੂੰ
ਸ਼ਾਮ ਨੂੰ ਉਹ ਠੀਕ ਹੋ ਜਾਂਦੇ ਆਪੇ ਆਪ, ਆਪੇ ਠੀਕ ਹੋ ਜਾਂਦੇ।
ਆਪੇ ਠੀਕ ਹੋ ਜਾਂਦੇ।
ਸ਼ਾਮ ਨੂੰ ਚਾਰ ਵਜੇ ਮੁੜ ਆ ਕੇ ਬਣ ਤੇ ਚੜ੍ਹ ਜਾਂਦੇ।
ਹੂੰ, ਇਹ ਕਿੰਨੇ ਕੁ ਸੰਨ ਦੀ ਗੱਲ ਹੋਣੀ ਹੈ?
ਇਹ ਸਨ ਬਿਆਸੀ ਤਿਰਾਸੀ ਦੀ ਗੱਲ ਹੈ।
ਹੂੰ
ਬਿਆਸੀ ਤਿਰਾਸੀ ਤੋਂ ਉਹ ਬਿਆਸੀ ਤਿਰਾਸੀ ਤੋਂ ਪਹਿਲਾਂ ਹੁੰਦੀਆਂ ਸੀ।
ਉਸ ਤੋਂ ਪਹਿਲਾਂ ਹੀ ਚੰਗੀ ਸੀ। ਹੋਰ ਹੀ ਹਾਂ, ਹੋਰ ਹੀ ਬਾਹਲੀ ਸੀ ਉਦੋਂ।
ਹੁਣ ਇਹ ਕਦੇ ਦੇਖੀਆਂ ਵੀ ਨਹੀਂ। ਐਤਕੀ ਇਹ ਇੱਕ ਬਣ ਦੇ ਲੱਗੀ ਹੈ, ਇਹ ਹੀ ਚਿੱਟੀ ਹੈ, ਨੀਲੀ, ਲਾਲ, ਕਾਲੀ, ਪੀਲੀ ਉਹ ਤਾਂ ਹੈ ਹੀ ਨਹੀਂ।
ਹੂੰ ਤੇ ਅੱਜ ਜਦੋਂ ਅੱਜ ਪੀਲਾਂ ਦੁਬਾਰੇ ਲੱਗੀਆਂ, ਕੋਈ ਪੁਰਾਣਾ ਵੇਲਾ ਯਾਦ ਆਉਣ ਲੱਗ ਗਿਆ?
ਹੈਂ, ਚੰਗੀਆਂ ਮਿੱਠੀਆਂ ਹੁੰਦੀਆਂ। ਪੁਰਾਣਾ ਵੇਲਾ ਦ- ਰੁੱਖਾਂ 'ਤੇ ਚੜ੍ਹ ਜਾਂਦੇ ਸੀ, ਡਿੱਗ ਜਾਂਦੇ ਸੀ, ਚੜ੍ਹ ਜਾਂਦੇ ਸੀ। ਉਹ ਹੁਣ ਜ- ਦੇਖਦੇ ਹਾਂ ਵੀ ਹੁਣ ਕਿਸੇ ਨੂੰ ਚ- ਇਹਦਾ ਇਹਨਾਂ 'ਤੇ ਚੜ੍ਹਿਆ ਹੀ ਨਹੀਂ ਜਾਂਦਾ। ਇਹ ਜੇ ਗੱਭਰੂ ਮੁੰਡੇ ਨੇ, ਇਹਨਾਂ ਤੋਂ ਬਣ ਤੇ ਚੜ੍ਹਾ ਕੇ ਦਿਖਾ ਦਿਓ ਤੁਸੀਂ, ਜੇ ਚੜ੍ਹ ਜੇ ਤਾਂ ਗੱਲ ਕਿਹੜੀ। ਅਸੀਂ ਚੜ੍ਹ ਜਾਂਦੇ ਛਾਲ ਛ- ਮਾਰ ਮਾਰ ਕੇ। ਹੈਂ, ਹੁਣ ਰਹਿ ਗਿਆ ਕਿ ਤੇ ਲੈ ਬੈਠੀ ਹੈ ਦੁਨੀਆ ਨੂੰ ਇਹ ਮੋਬਾਈਲ ਹੈ, ਹੈਂ, ਇਹ ਤਕਨੀਕੀਆਂ ਹੈ, ਇਹ ਬੰਦਿਆਂ ਨੂੰ ਲੈ ਬੈਠੀ ਹੈ।
ਕਿਵੇਂ ਦਾ ਸਮਾਂ ਸੀ ਜਿਹੜਾ ਤੁਸੀਂ ਵੇਖਿਆ ਉਸ ਟਾਈਮ?
ਉਦੋਂ ਸਮਾਂ ਚੰਗਾ ਸੀ। ਇੱਕ ਤਾਂ ਬੜਾ ਚੰਗਾ, ਲੜ ਲੜਾਈ ਪੜਾਈ ਨਹੀਂ ਹੁੰਦੀ ਸੀ। ਜੇ ਇੱਕ ਦੂਜੇ ਨਾਲ ਕੁੱਟਮਾਰ ਹੋ ਜਾਂਦੀ ਤੇ ਘਰੇ ਨਹੀਂ ਦੱਸਣਾ, ਕਿਉਂ ਉਦੋਂ ਜ਼ਮਾਨਾ ਇਹੋ ਜਿਹਾ ਸੀ, ਘਰੇ ਜਾਈਏ ਤਾਂ ਮਾਂ ਪਿਓ ਨੇ ਦੌਰ ਲਾਉਣੇ, ਤੂੰ ਲੜ ਕੇ ਆਇਆ। ਤੇ ਹੁਣ ਕਿਉਂ, ਹੁਣ ਕਿਸੇ ਨਾਲ ਲੜੀਏ ਤਾਂ ਮਾਂ ਪਿਓ ਸਾਰ ਲਿਆਉਂਦਾ, ਕਿਸੇ ਨੂੰ ਆਖਣ ਦਾ ਟਾਈਮ ਹੀ ਨਹੀਂ। ਉਦੋਂ ਬੜਾ ਚੰਗਾ ਸੀ, ਸਾਰੇ ਇਕੱਠੇ ਹੋ ਕੇ ਛੱਪੜ 'ਚ ਨਹਾਉਣਾ। ਮਾੜੀ ਮੋਟੀ ਬਰਸਾਤ ਆ ਗਈ ਤਾਂ ਬੜਾ ਸ਼ੌਂਕ ਚੜ੍ਹ ਜਾਂਦਾ ਸੀ, ਛੱਪੜ 'ਚ ਚੱਲੀਏ।
ਚਾਲੀ ਸਾਲ ਬਾਅਦ ਪੀਲਾਂ ਲੱਗੀਆਂ, ਅੱਜ ਕੋਈ ਯਾਦ ਕਰਾਉਂਦੀਆਂ?
ਹਾਂ, ਪੀਲਾਂ ਇਹ ਯਾਦ ਕਰਾਉਂਦੀ ਹੈ। ਐਤਕੀ ਕੋਈ ਇੱਕ ਦੋ ਬਣਾਂ ਦੇ ਲੱਗੀਆਂ ਛੋਟੀਆਂ ਛੋਟੀਆਂ। ਉਦੋਂ ਬੜੀ ਪੀਲਾਂ ਆਉਂਦੀ ਸੀ ਉੱਤੇ ਚੜ੍ਹ ਕੇ। ਮੈਂ ਤਾਂ ਇੱਕ ਦੋ ਵਾਰੀ ਇੱਥੇ ਸਾਡੇ ਉਹ ਸੜਕ ਜਾਂਦੀ ਨਾਰਾਂ ਨੂੰ, ਉੱਥੇ ਪੀਲਾਂ ਖਾਂਦਾ ਸੀ। ਟਾਹਣ ਤੇ ਚੜ੍ਹਿਆ ਤੇ ਵਜਨ ਵਾਲਾ ਸੀ, ਟਾਹਣ ਦਾ ਟੁੱਟਿਆ ਤੇ ਥੱਲੇ ਡਿੱਗਿਆ, ਇੱਥੇ ਵੱਜੀ। ਮੈਨੂੰ ਉਦੋਂ ਪੀਣਾ ਪਾਣਾ ਇੰਨੀ ਯਾਦ ਨਹੀਂ ਸੀ। ਅੱਜ ਕੱਲ੍ਹ ਤਾਂ ਪੁੱਛੋ ਹੀ ਨਾ, ਸਿਸਟਮ ਹੀ ਇਹੋ ਜਿਹਾ ਹੋ ਰਿਹਾ। ਉਦੋਂ ਜ ਸਮਾਂ ਬੜਾ ਚੰਗਾ ਸੀ। ਹੁਣ ਛੁੱਟੀਆਂ ਹੋ ਗਈ, ਸਕੂਲ ਚੋਂ ਨਿਕਲ ਗਏ, ਪੀਲਾਂ ਖਾਣ ਵਾਸਤੇ ਖੇਡਦੇ।
ਤੇ ਅੱਜ ਦੇ ਜਵਾਕ ਕੀ ਕਰਦੇ ਆ ਛੁੱਟੀਆਂ 'ਚ?
ਅੱਜ ਦੇ ਤਾਂ ਮੋਬਾਈਲ ਵਾਲਾ ਸਿਸਟਮ ਹੈ, ਜਵਾਕ ਹੀ ਆ, ਜੰਮਦਿਆਂ ਨੇ ਮੋਬਾਈਲ ਫੜਾ ਦਿਓ, ਚਲਾਈ ਜਾਂਦੇ, ਬਸ ਸਿਸਟਮ ਉਹੀ ਰਹਿ ਗਿਆ। ਕਿ ਉਹ ਸਮਾਂ ਜਮਾ ਬਿਲਕੁਲ ਹੈ। ਆਉਣ ਵਾਲੀ ਪੀੜ੍ਹੀ ਘੱਟ ਤੋਂ ਘੱਟ ਦਸ ਕੁ ਪੰਦਰਾਂ ਸਾਲਾਂ ਨੂੰ ਨਾ ਕੰਮ ਤੋਂ ਤਾਂ ਬਸ ਗਏ। ਹੂੰ ਨਸ਼ੇ ਵਾਦੀ ਹੋ ਰਹੇ ਹੈ, ਹੋਰ ਕੋਈ ਹਾਲ ਨਹੀਂ ਅੱਜ ਕੱਲ੍ਹ ਦਾ ਜਵਾਕਾਂ ਦਾ। ਕਿਉਂ ਨਸ਼ੇ ਨੂੰ ਅਪਣਾ ਰਹੇ ਆ, ਕੰਮ ਕਰ ਰਹੇ ਨਹੀਂ ਰਹੇ। ਤੰਦਰੁਸਤੀ ਉਦੋਂ ਹੀ ਹੋਵੇਗੀ ਕਿ ਉਹ ਦੁੱਧ ਖਾਣਾ। ਉਹ ਤਾਂ ਹੁਣ ਡੰਗਰ ਪਸ਼ੂ ਹੁਣ ਵੇਖੋ ਕਿੰਨੇ ਸਾਰੇ ਧਿਆਨ ਮਾਰੋ ਹੈ ਨਾ। ਸਾਡੇ ਵਾਲੇ ਪੋਹ ਦਾ ਨਾ ਅਸੀਂ ਸੰਮੀ ਆਉਂਦੇ ਆ, ਸਾਡੇ ਤੋਂ ਅਗਲੀ ਪੋਹ ਦਾ ਉਹਨਾਂ ਤੋਂ ਮਾਲ ਪਸ਼ੂ ਸਾਂਭਣਾ ਨਹੀਂ, ਫਿਰ ਦੁੱਧ ਕਿੱਥੋਂ ਆਵੇਗਾ, ਘਿਓ ਕਿੱਥੋਂ ਆਵੇਗਾ? ਇਹ ਮੋਬਾਈਲ ਤੋਂ ਤਾਂ ਪੈਦਾ ਹੁੰਦਾ ਨਹੀਂ ਦੁੱਧ, ਦੁੱਧ ਤਾਂ ਪਸ਼ੂਆਂ ਤੋਂ ਪੈਦਾ ਹੋ। ਉਦੋਂ ਤਾਂ ਬੜਾ ਸਾਡੇ ਬਜ਼ੁਰਗ ਸੀ ਬੜੇ ਵੱਡੇ ਵੱਡੇ, ਹੁਣ ਤਾਂ ਕਿਉਂ ਸਿਸਟਮ ਹੀ ਅੱਡ ਹੋ ਰਿਹਾ। ਉਦੋਂ ਇਹਨਾਂ ਦੇ ਚਾਟੀਆਂ ਹੁੰਦੀ ਸੀ, ਬੁਲਾਉਣੇ ਬੋਲਦੇ ਸੀ ਉਹਨਾਂ ਨੂੰ, ਘਿਓ ਪਾਉਣਾ ਚੰਗਾ, ਦੁੱਧ ਦਹੀਂ ਰਿੜਕਣਾ ਆਪ, ਉੱਤੋਂ ਮਲਾਈ ਮਲਾਈ ਖਾਣੀ, ਉਦੋਂ ਸਿਸਟਮ ਬੜਾ ਚੰਗਾ ਸੀ। ਹੁਣ ਤਾਂ ਕੀ ਹੈ, ਬਸ ਸਿਸਟਮ ਪੈਪਸੀ ਪੀ ਲਿਓ, ਇਹ ਖਾ ਲਿਓ, ਬਰਗਰ ਖਾ ਲਿਓ, ਇਹ ਖਾ ਲਿਓ, ਸਿਸਟਮ ਨਹੀਂ। ਪਹਿਲਾਂ ਤਾਂ ਦਲੀਆ, ਖਿਚੜੀ ਜਾਂ ਖੀਰ, ਹਲਵਾ ਘਰੇ ਬਣਨਾ, ਚੂਰੀ ਕੁੱਟਣੀ, ਉਹ ਸਮਾਂ ਤਾਂ ਉਹੀ ਸੀ। ਹੁਣ ਤਾਂ ਇਹਨਾਂ 'ਚ ਕੁਛ ਦਮ ਤਾਂ ਨਹੀਂ ਖਾਣ ਪੀਣ 'ਚ। ਕਿਉਂ ਕੁਰਕੁਰੇ, ਪਹਿਲੀ ਗੱਲ ਤਾਂ ਕੁਰਕੁਰੇ ਹੋਇਆ, ਗੋਲ ਗੱਪੇ ਹੋਏ, ਇਹਨਾਂ ਤੋਂ ਕੀ ਬੰਦੇ ਦਾ ਸਰੀਰ ਥੋੜ੍ਹਾ ਚੱਲਦਾ ਹੈ। ਘਿਓ ਦੁੱਧ ਖਾਈਏ ਤਾਂ ਹੀ ਚੱਲੇਗਾ। ਉਹ ਸਮਾਂ ਉਹ ਉਹ ਸਮਾਂ ਤਾਂ ਉਹੀ ਸੀ, ਹੁਣ ਵਾਲਾ ਤਾਂ ਕਿਹੜਾ ਸਮਾਂ ਹੈ। ਇਹ ਕੋਈ ਦਸ ਪੰਜ ਸਾਲ ਕਰ ਲਿਓ, ਇਹ ਸਾਡੇ ਵਾਲੇ ਪਨੀਰੀ ਸਾਹਮਣੇ ਆਉਂਦੇ ਡੰਗਰ ਪਸ਼ੂ ਦੇ, ਮੁੜ ਕੇ ਤਾਂ ਛੁੱਟੀ ਹੈ ਇਹਨਾਂ ਦੀ ਹੈ।
ਡਾਕਟਰ ਸਾਹਿਬ, ਜਿਵੇਂ ਅੱਜ ਇੱਥੇ ਖੜੇ ਆ, ਪੀਲਾਂ ਦੁਬਾਰਾ ਫੇਰ ਲੱਗੀਆਂ, ਇਹ ਕੀ ਜਿਹੜਾ ਪਹਿਲਾਂ ਤੇ ਹੁਣ ਵਾਲੇ ਸਮੇਂ ਦੇ ਵਿੱਚ ਕੀ ਫਰਕ ਮੰਨਦੇ ਹੋ?
ਹਾਂਜੀ, ਮੈਂ ਨਿੱਕੂ ਜੀ ਤੁਹਾਨੂੰ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਤਾਂ ਇਹ ਦੇਖੋ ਕਿ ਜਿਹੜੇ ਇਹ ਵਣ ਦਾ ਦਰਖਤ ਏ, ਇਹ ਹੀ ਲੋਪ ਹੋ ਗਿਆ। ਇਹ ਵਣ ਦਾ ਦਰਖਤ ਹੀ ਨਹੀਂ ਰਿਹਾ ਕਿਤੇ। ਆਹ ਕਰੰਡੀ ਪਿੰਡ ਏ, ਇੱਥੋਂ ਟੱਪਦੇ ਆ ਬਸ ਆਹ ਥੋੜ੍ਹੇ ਜਿਹੇ ਪੰਜਾਹ ਸੱਠ ਸੱਤਰ ਵਣ ਖੜ੍ਹੇ ਹੋਣਗੇ ਥੋੜ੍ਹੀ ਜਗ੍ਹਾ ਦੇ ਵਿੱਚ, ਨਹੀਂ ਤਾਂ ਪੁਰਾਣੇ ਟਾਈਮ 'ਤੇ ਬਹੁਤ ਵਣ ਹੁੰਦੇ ਸੀ। ਬਜ਼ੁਰਗ ਦੱਸਦੇ ਹੁੰਦੇ ਸੀ ਕਿ ਖੇਤਾਂ ਦੇ ਵਿੱਚ ਇੰਨੇ ਇੰਨੇ ਵਣ ਹੁੰਦੇ ਸੀ, ਅਸੀਂ ਜਾਣਾ ਖੇਤ ਜਾਣਾ ਖੇਤ ਜਾ ਕੇ ਉੱਥੇ ਕੰਮ ਕਰਨਾ, ਉਸ ਤੋਂ ਬਾਅਦ ਪੀਲਾਂ ਖਾਣ ਲੱਗ ਜਾਣਾ। ਖੇਤਾਂ ਦੇ ਵਿੱਚ ਆਮ ਏਰੀਏ 'ਚ ਬਹੁਤ ਵਣ ਹੁੰਦੇ ਸੀ ਇੱਥੇ, ਪਰ ਹੁਣ ਉਹ ਵਣ ਹੀ ਖਤਮ ਹੋ ਗਿਆ, ਪੀਲਾਂ ਤਾਂ ਲੱਗਣੀਆਂ ਕੀ। ਹੁਣ ਮੈਂ ਥੋੜ੍ਹੇ ਦਿਨਾਂ ਦਾ ਇੱਥੋਂ ਜਾ ਰਿਹਾ, ਕਰੰਡੀ ਤੋਂ ਜਦੋਂ ਟੱਪਦੇ ਆ, ਮੈਂ ਦੇਖਦਾ ਇੱਥੇ ਕਾਫੀ ਲੋਕ ਖੜ੍ਹੇ ਹੁੰਦੇ ਨੇ। ਮੈਂ ਦੇਖਦਾ ਸੀ, ਮੈਂ ਕਿਹਾ ਪਤਾ ਨਹੀਂ ਕੀ, ਮੈਂ ਫਿਰ ਉੱਥੇ ਪੁੱਛਿਆ, ਮੈਂ ਕਿਹਾ ਉੱਥੇ ਕੀ ਚੱਕਰ ਹੈ, ਉੱਥੇ ਕਿਉਂ ਇੰਨੇ ਜਣੇ ਖੜ੍ਹੇ ਹੁੰਦੇ ਨੇ? ਕਹਿੰਦੇ ਐਤਕੀ ਇੱਥੇ ਪੀਲਾਂ ਲੱਗੀਆਂ ਨੇ ਵਣ ਨੂੰ। ਤੁਹਾਡੇ ਜ਼ਰੀਏ ਮੈਂ ਵੀ ਦੇਖਣ ਆਇਆ, ਬੜਾ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ। ਇਹ ਪੀਲਾਂ ਖਾਧੀਆਂ ਵੀ ਨੇ ਆਪਾਂ, ਦੇਖਿਆ ਵੀ ਨੇ, ਲੋਕ ਖਾਂਦੇ ਹੁੰਦੇ ਸੀ। ਬਜ਼ੁਰਗ ਜਿਵੇਂ ਦੱਸ ਰਿਹਾ ਸੀ ਕਿ ਅਸੀਂ ਖਾਣੇ, ਮੂੰਹ ਪੱਕ ਜਾਣੇ, ਪੇਟ ਸਾਫ਼ ਹੋ ਜਾਣਾ। ਇਹ ਕੁਦਰਤੀ ਦਵਾਈਆਂ ਨੇ, ਆਪਣੇ ਘਰ ਦੀਆਂ ਦਵਾਈਆਂ ਨੇ। ਪਹਿਲਾਂ ਲੋਕਾਂ ਨੂੰ ਬਿਮਾਰੀਆਂ ਨਹੀਂ ਸੀ, ਕਿਉਂ ਨਹੀਂ ਸੀ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਪੀਲਾਂ ਸੀ, ਬੇਰ ਸੀ। ਇੱਥੇ ਤੁਸੀਂ ਦੇਖਿਆ ਹੋਣਾ ਇੱਥੇ ਬੂਟੇ ਇੱਕ ਡੇਲਿਆਂ ਦੇ ਬੂਟੇ ਨੇ ਜਿਨ੍ਹਾਂ ਦਾ ਅਚਾਰ ਪਾਉਂਦੇ ਨੇ ਲੋਕ, ਅਚਾਰ ਪਾਉਂਦੇ ਸੀ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਸੀ, ਘਰੇਲੂ ਚੀਜ਼ਾਂ ਖਾਂਦੇ ਸੀ, ਬਿਮਾਰੀਆਂ ਵੀ ਨਹੀਂ ਹੈਗੀਆਂ ਸੀ। ਹੁਣ ਉਨੀਆਂ ਜ਼ਿਆਦੀਆਂ ਬਿਮਾਰੀਆਂ ਹੋ ਗਈਆਂ ਨੇ, ਓਨੇ ਆਪਣੇ ਵਿਰਾਸਤੀ ਦਰਖਤ ਖਤਮ ਹੋ ਗਏ ਨੇ, ਇਹ ਜਿਹੀਆਂ ਚੀਜ਼ਾਂ ਖਤਮ ਹੋ ਗਈਆਂ ਨੇ, ਅਲੋਪ ਹੋ ਗਈਆਂ ਨੇ ਆਪਣੇ।
ਅੱਜ ਕੱਲ੍ਹ ਦੇ ਹਾਲਾਤ ਕੀ ਆ?
ਅੱਜ ਕੱਲ੍ਹ ਦੇ ਹਾਲਾਤ ਤਾਂ ਕੋਲਡ ਡਰਿੰਕ, ਪੀ ਲਓ, ਕੋਕ ਪੀ ਲਓ, ਹੁਣ ਪੀਜ਼ੇ ਆ ਗਏ, ਚਾਈਨੀਜ਼ ਫੂਡ, ਬਹੁਤ ਫੂਡ ਆ ਗਏ ਨੇ ਅੱਜ ਕੱਲ੍ਹ। ਜੋ ਪਹਿਲੋਂ ਪਹਿਲੋਂ ਵਾਲੇ ਜੇ ਆਪਾਂ ਚਿਕਨ ਦੇਖ ਲਈਏ, ਮੁਰਗਾ ਬੱਕਰਾ ਲੋਕ ਖਾਂਦੇ ਹੁੰਦੇ ਸੀ, ਘਰੇ ਰੱਖਦੇ ਹੁੰਦੇ ਸੀ, ਉਹ ਖਾਂਦੇ। ਅੱਜ ਕੱਲ੍ਹ ਤਾਂ ਉਹ ਵੀ ਇੰਨਾ ਮਸਾਲਾ, ਅਜੀਨੋਮੋਟੋ ਜਿਹੜੇ ਵਰਲਡ ਦੇ ਵਿੱਚ ਬੈਨ ਨੇ, ਉਹ ਇਕੱਲਾ ਇੰਡੀਆ 'ਚ ਚੱਲਦਾ। ਇੱਕ ਟੇਸਟ ਵਾਸਤੇ ਅਜੀਨੋਮੋਟੋ ਖਾਧੀ ਜਾਂਦੇ ਨੇ, ਪੇਟ ਦੀਆਂ ਬਿਮਾਰੀਆਂ ਹੋਈ ਜਾਂਦੀਆਂ ਨੇ। ਇਹ ਚੀਜ਼ਾਂ ਸਾਰੀਆਂ ਗੌਰਮੈਂਟ ਨੂੰ ਵੀ ਥੋੜ੍ਹਾ ਸੁਧਾਰ ਕਰਨਾ ਚਾਹੀਦਾ। ਇਹ ਚੀਜ਼ਾਂ ਜਿੱਥੇ ਵਰਲਡ ਦੇ ਵਿੱਚ ਬੈਨ ਨੇ, ਆਪਣੇ ਵੀ ਬੈਨ ਕਰਨੀਆਂ ਚਾਹੀਦੀਆਂ ਨੇ। ਇਹ ਚੀਜ਼ਾਂ ਦਾ ਨਿੱਕੋ ਜੀ ਆਪਾਂ ਭੁੱਲ ਗਏ ਹਾਂ ਸਭ ਕੁਛ। ਇਹ ਆਪਾਂ ਨੂੰ ਜੇ ਦੂਜੀ ਵਾਰ ਅਪਣਾਵਾਂਗੇ ਤਾਂ ਹੀ ਆਪਾਂ ਬਚ ਸਕਦੇ, ਨਹੀਂ ਤਾਂ ਅੱਗੇ ਹੋਰ ਕਰੋਨਾ ਵਰਗੇ ਹੋਰ ਬਹੁਤ ਬਿਮਾਰੀਆਂ ਆਉਣਗੀਆਂ।
ਜੇਕਰ ਤੁਹਾਡੇ ਨੇੜੇ ਵੀ ਕੋਈ ਵਿਰਾਸਤੀ ਰੁੱਖ ਹੈਗਾ ਤਾਂ ਉਹਨੂੰ ਪਿਆਰ ਕਰਿਆ ਕਰੋ, ਉਹਦੇ ਬਾਰੇ ਆਪਦੇ ਬਜ਼ੁਰਗਾਂ ਤੋਂ ਪੁੱਛਿਆ ਕਰੋ ਕਿ ਇਹਦੇ ਫਾਇਦੇ ਕੀ ਸੀ, ਇਹਦਾ ਕਿੱਥੇ ਵਰਤਿਆ ਜਾਂਦਾ ਸੀ, ਕੀ ਯੂਜ਼ ਸੀ ਇਹਨਾਂ ਦੇ। ਇਹਦੇ ਨਾਲ ਹੀ ਕਿਸੇ ਅਗਲੀ ਖਬਰ, ਅਗਲੀ ਅਪਡੇਟ, ਅਗਲੀ ਕਿਸੇ ਸਟੋਰੀ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਸੰਦੀਪ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.